ਜ਼ਿਲ੍ਹਾ ਬਾਰ ਕੌਂਸਲ ਪਠਾਨਕੋਟ ਨੇ ਬਸਪਾ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਜੋਤੀਪਾਲ ਭੀਮ ਨੂੰ ਜਿਤਾਉਣ ਦਾ ਦਿੱਤਾ ਭਰੋਸਾ। ਬਾਰ ਕੌਂਸਲ ਦੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਸ ਵਾਰ ਬਾਰ ਕੌਂਸਲ ਜੋਤੀਪਾਲ ਮੀਣਾ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜੇਗੀ। ਆਓ ਦੇਖਦੇ ਹਾਂ ਦਲਵੀਰ ਚਰਖਾ ਦੀ ਪਠਾਨਕੋਟ ਤੋਂ ਪੂਰੀ ਰਿਪੋਰਟ। ਤੁਸੀਂ ਦੇਖ ਰਹੇ ਹੋ ਬੀਬੀਸੀ International Radio.
Advocate seniors ਤੁਸੀਂ ਦੇਖੇ ਹੋਵੋਗੇ, ਤੁਸੀਂ ਐਡਵੋਕੇਟਸ 90-90 ਸਾਲ ਦੇ, 95-95, 100-100 ਸਾਲ ਦੇ ਵੇਖੇ ਹੋਣਗੇ, ਹਮੇਸ਼ਾ ਹੀ ਸੜਕਾਂ ਤੇ ਰਹਿੰਦੇ ਆ। ਜਦੋਂ ਸੰਘਰਸ਼ ਸ਼ੁਰੂ ਕਰਦੇ ਆ, ਬਚਪਨ ਚ ਆਉਂਦੇ ਨੇ ਔਰ 100 ਸਾਲ ਦੀ ਜ਼ਿੰਦਗੀ ਤੱਕ ਵੀ ਲੋਕਾਂ ਦੇ ਸਾਹਮਣੇ ਰਹਿੰਦੇ ਆ, ਕਦੀ ਲੁੱਕ ਕੇ ਜ਼ਿੰਦਗੀ ਨਹੀਂ ਕੱਟਦੇ। ਕਿਉਂ? ਉਹ ਆਮ ਲੋਕਾਂ ਦੀ ਲੜਾਈ ਲੜਦੇ ਆ। ਮੈਂ ਬੜੇ ਬੜੇ ਅਫਸਰ ਵੇਖੇ, ਨਾਮ ਨਹੀਂ ਲੈਣੇ, ਰਿਟਾਇਰਮੈਂਟ ਤੋਂ ਬਾਅਦ ਅੰਦਰ ਲੁੱਕ ਕੇ ਬਹਿ ਜਾਂਦੇ ਆ, ਪਰ ਇੱਕ ਐਡਵੋਕੇਟਸ ਸੰਘਰਸ਼ਾਲੀ ਹੁੰਦਾ ਆ। ਤੁਸੀਂ ਇਹਨਾਂ ਦੀ ਦੇਖਿਓ, ਮੈਂ ਦੇਖਦਾ, ਮੈਂ ਵਾਚ ਕਰਦਾ ਰਹਿੰਦਾ ਆ, ਇਹ 100 ਸਾਲ ਤੱਕ ਵੀ ਜ਼ਿੰਦਗੀ ਰਹਿਣਗੇ ਤਾਂ ਵੀ ਲੋਕਾਂ ਦੇ ਵਿੱਚ ਲੱਗੇ ਰਹਿੰਦੇ ਨੇ। ਇਹਦਾ ਮਤਲਬ ਕੀ? ਇਹਦਾ ਮਤਲਬ ਜਿਹੜਾ ਇੱਕ ਐਡਵੋਕੇਟਸ ਹੁੰਦਾ ਆ, ਉਹ ਹਮੇਸ਼ਾ ਸੰਘਰਸ਼ਾਲੀ ਹੁੰਦਾ ਔਰ ਆਮ ਲੋਕਾਂ ਨੂੰ ਹੱਕ ਹਕੂਕ ਲੈ ਕੇ ਦੇਣਾ ਚਾਹੁੰਦਾ ਔਰ ਆਮ ਲੋਕਾਂ ਦੀਆਂ ਅਸੀਸਾਂ ਵੀ ਲੱਗੀਆਂ ਹੁੰਦੀਆਂ ਆ। ਔਰ ਮੈਂ ਵੀ ਇੱਕ ਐਡਵੋਕੇਟ ਆ। ਮੈਨੂੰ ਰੱਬ ਨੇ, ਪਰਮਾਤਮਾ ਨੇ ਇਹ ਜਿਹੜਾ ਪ੍ਰੋਫੈਸ਼ਨ ਬਖਸ਼ਿਆ ਆ, ਮੈਂ ਇਹਦੀ ਲਾਜ ਰੱਖਾਂਗਾ ਔਰ ਲੋਕਾਂ ਨੂੰ ਹੱਕ ਹਕੂਕ ਦੇਣ ਵਾਸਤੇ ਸੰਘਰਸ਼ ਕਰਾਂਗਾ।
ਸਾਡੇ ਨਾਲ
ਛੋਟੇ ਭਰਾ ਨੇ ਔਰ ਬਾਰ ਐਸੋਸੀਏਸ਼ਨ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲੇ ਨੇ। ਜਿੱਥੇ ਵੀ ਕਿਸੇ ਨੂੰ ਜ਼ਰੂਰਤ ਪਈ ਹੈ, ਅੱਜ ਮੈਂਬਰਸ ਨੇ ਵੀ ਇਹਨਾਂ ਨੂੰ ਸਹਿਯੋਗ ਦੇਣ ਦੀ ਪੂਰੀ ਆਪਣੇ ਵੱਲੋਂ ਤਾਕੀਦ ਕੀਤੀ ਹੈ ਔਰ ਮੈਨੂੰ ਪਤਾ ਹੈ, ਮੈਨੂੰ ਵਿਸ਼ਵਾਸ ਹੀ ਹੈ ਕਿ ਇਹ ਆਪਣੀ ਜਿਹੜੀ ਵੀ ਆਪਣੀ ਜਿੱਤ ਹਾਸਲ ਕਰਨਗੇ ਔਰ ਪਠਾਨਕੋਟ ਦਾ ਨਾਂ ਜਿਹੜਾ ਹੈ ਰੋਸ਼ਨ ਕਰਨਗੇ। ਜੋ ਅੱਜ ਲੱਗ ਰਿਹਾ, ਅੱਜ ਮੈਂਬਰਸ ਦੇ ਵਿੱਚ ਜੋ ਖੁਸ਼ੀ ਦੀ ਲਹਿਰ ਹੈ, ਉਹ ਬਹੁਤ ਹੀ ਅੱਛੀ ਹੈ। ਧੰਨਵਾਦ।
ਇਹ ਆਪਣੇ ਸਾਥੀਆਂ 'ਚ ਬਹਿ ਕੇ ਦੇਖਿਆ ਹੈ ਤਾਂ ਮੈਨੂੰ 2002 ਦੀ ਯਾਦ ਆ ਗਈ ਹੈ ਔਰ ਮੈਨੂੰ ਇਸ ਗੱਲ ਦਾ ਪਹਿਲੇ ਹੀ ਇਸ ਗੱਲ ਦਾ ਆਪਣੇ ਇੱਕ ਨਾਮ ਹੈ ਕਿ ਮੇਰੇ ਜਿਹੜੇ ਸਾਥੀ ਨੇ, ਇਹਨਾਂ ਜਦੋਂ ਆਪਣੀ ਗੱਲ ਕਹਿ ਦਿੰਦੇ ਨੇ, ਕੁਝ ਵਾਅਦਾ ਕਰ ਲੈਂਦੇ ਨੇ, ਪੂਰਾ ਕਰਦੇ ਨੇ। ਮੈਨੂੰ ਵੀ ਇਹਨਾਂ ਨੇ 2002 'ਚ ਜਿਹੜਾ ਹੁੰਗਾਰਾ ਦਿੱਤਾ ਸੀ ਔਰ ਉਸ ਹੁੰਗਾਰੇ ਦੀ ਵਜ੍ਹਾ ਨਾਲ ਹੀ ਮੈਂ ਸਮਝਦਾ ਕਿ ਮੈਂ ਆਪਣਾ ਰਾਜਨੀਤਿਕ ਕੈਰੀਅਰ ਜਿਹੜਾ ਹੈ ਉਹ ਬਣਾਉਣ 'ਚ ਕਾਮਯਾਬ ਹੋਇਆ। ਮੈਨੂੰ ਆਪਣੇ ਸਾਥੀਆਂ ਤੇ ਪੂਰਾ ਯਕੀਨ ਹੈ, ਇਹਨਾਂ ਦੀ ਕੈਪੇਬਿਲਿਟੀ, ਐਬਿਲਿਟੀ ਔਰ ਇਹਨਾਂ ਦੇ ਵਾਅਦਿਆਂ ਤੇ ਮੈਨੂੰ ਪੂਰਾ ਯਕੀਨ ਹੈ। ਮੈਂ ਅੱਜ ਜੋਤੀਪਾਲ ਭੀਮ ਨੂੰ ਜਿਹੜਾ ਇਹਨਾਂ ਨੇ ਆਪਣਾ ਸਮਰਥਨ ਦਿੱਤਾ, ਹੁੰਗਾਰਾ ਦਿੱਤਾ, ਯਕੀਨ ਦਵਾਇਆ, ਤੋ ਮੈਂ ਕਨਕਲੂਜਨ 'ਚ ਇਹੀ ਗੱਲ ਕਹਿ ਸਕਦਾ ਕਿ ਜੋਤੀਪਾਲ ਭੀਮ ਇੱਕ ਪੜ੍ਹੀ ਲਿਖੀ ਕੌਮ ਦਾ ਹੁੰਗਾਰਾ ਲੈ ਕੇ ਇੱਕ ਨਵਾਂ ਸੰਦੇਸ਼ ਅੱਜ ਪਠਾਨਕੋਟ ਵਿਧਾਨ ਸਭਾ 'ਚ ਦੇ ਰਿਹਾ। ਤੁਸੀਂ ਉਸ ਸੰਦੇਸ਼ ਨੂੰ ਸਮਝੋ ਔਰ ਇਸ ਆਪਣੇ ਪ੍ਰਤਿਆਸ਼ੀ ਨੂੰ ਅਪਣਾਓ ਔਰ ਆਪਣਾ ਆਉਣ ਵਾਲਾ ਭਵਿੱਖ ਦੇਖੋ, ਕਿਉਂਕਿ ਆਉਣ ਵਾਲਾ ਭਵਿੱਖ ਜਿਹੜਾ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਉਹਦੇ ਵਿੱਚ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਔਰ ਤਜਰਬਾਕਾਰ ਲੋਕਾਂ ਦੀ ਬਹੁਤ ਲੋੜ ਹੈ। ਇਸੇ ਕਰਕੇ ਬਸਪਾ ਔਰ ਅਕਾਲੀ ਦਲ ਨੇ ਇਹਨਾਂ ਨੂੰ ਜਿਹੜਾ ਆਪਣਾ ਨੋਮੀਨੀ ਬਣਾਇਆ। ਮੈਂ ਆਪਣੇ ਸਾਰੇ ਕੁਲੀਗਸ ਦਾ ਧੰਨਵਾਦ ਕਰਦਾ। ਮੇਰੇ ਨਾਲ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਸੁਰਿੰਦਰ ਕੰਵਰ ਮੰਟੂ ਜੀ ਨੇ ਆਪਣੇ ਸਾਥੀਆਂ ਦੇ ਨਾਲ, ਔਰ ਇਹਨਾਂ ਨੇ ਵੀ ਆਪਣੀ ਮਿਹਨਤ ਦੇ ਸਦਕਾ ਇਹ ਪੂਰੇ ਜ਼ਿਲ੍ਹੇ ਦੇ ਅੰਦਰ ਆਪਣਾ ਜਿਹੜਾ ਹੈ ਉਹ ਪ੍ਰਚਾਰ ਕਾਰਜ ਕਰ ਰਹੇ ਨੇ। ਤੋ ਮੇਰੇ ਵੱਲੋਂ ਸ਼ੁਭਕਾਮਨਾਵਾਂ। ਇਹ ਆਪਣੇ ਸਾਥੀਆਂ 'ਚ ਬਹਿ ਕੇ ਵੇਖਿਆ ਹੈ ਤਾਂ ਮੈਨੂੰ 2002 ਦੀ ਯਾਦ ਆ ਗਈ ਹੈ ਔਰ ਮੈਨੂੰ ਇਸ ਗੱਲ ਦਾ ਪਹਿਲੇ ਹੀ ਇਸ ਗੱਲ ਦਾ ਆਪਣੇ ਇੱਕ ਨਾਮ ਹੈ ਕਿ ਮੇਰੇ ਜਿਹੜੇ ਸਾਥੀ ਨੇ, ਇਹਨਾਂ ਜਦੋਂ ਆਪਣੀ ਗੱਲ ਕਹਿ ਦਿੰਦੇ ਨੇ, ਕੁਝ ਵਾਅਦਾ ਕਰ ਲੈਂਦੇ ਨੇ, ਪੂਰਾ ਕਰਦੇ ਨੇ। ਮੈਨੂੰ ਵੀ ਇਹਨਾਂ ਨੇ 2002 'ਚ ਜਿਹੜਾ ਹੁੰਗਾਰਾ ਦਿੱਤਾ ਸੀ ਔਰ ਉਸ ਹੁੰਗਾਰੇ ਦੀ ਵਜ੍ਹਾ ਨਾਲ ਹੀ ਮੈਂ ਸਮਝਦਾ ਕਿ ਮੈਂ ਆਪਣਾ ਰਾਜਨੀਤਿਕ ਕੈਰੀਅਰ ਜਿਹੜਾ ਹੈ ਉਹ ਬਣਾਉਣ 'ਚ ਕਾਮਯਾਬ ਹੋਇਆ। ਮੈਨੂੰ ਆਪਣੇ ਸਾਥੀਆਂ ਤੇ ਪੂਰਾ ਯਕੀਨ ਹੈ, ਇਹਨਾਂ ਦੀ ਕੈਪੇਬਿਲਿਟੀ, ਐਬਿਲਿਟੀ ਔਰ ਇਹਨਾਂ ਦੇ ਵਾਅਦਿਆਂ ਤੇ ਮੈਨੂੰ ਪੂਰਾ ਯਕੀਨ ਹੈ। ਮੈਂ ਅੱਜ ਜੋਤੀਪਾਲ ਭੀਮ ਨੂੰ ਜਿਹੜਾ ਇਹਨਾਂ ਨੇ ਆਪਣਾ ਸਮਰਥਨ ਦਿੱਤਾ, ਹੁੰਗਾਰਾ ਦਿੱਤਾ, ਯਕੀਨ ਦਵਾਇਆ, ਤੋ ਮੈਂ ਕਨਕਲੂਜਨ 'ਚ ਇਹੀ ਗੱਲ ਕਹਿ ਸਕਦਾ ਕਿ ਜੋਤੀਪਾਲ ਭੀਮ ਇੱਕ ਪੜ੍ਹੀ ਲਿਖੀ ਕੌਮ ਦਾ ਹੁੰਗਾਰਾ ਲੈ ਕੇ ਇੱਕ ਨਵਾਂ ਸੰਦੇਸ਼ ਅੱਜ ਪਠਾਨਕੋਟ ਵਿਧਾਨ ਸਭਾ 'ਚ ਦੇ ਰਿਹਾ। ਤੁਸੀਂ ਉਸ ਸੰਦੇਸ਼ ਨੂੰ ਸਮਝੋ ਔਰ ਇਸ ਆਪਣੇ ਪ੍ਰਤਿਆਸ਼ੀ ਨੂੰ ਅਪਣਾਓ ਔਰ ਆਪਣਾ ਆਉਣ ਵਾਲਾ ਭਵਿੱਖ ਦੇਖੋ, ਕਿਉਂਕਿ ਆਉਣ ਵਾਲਾ ਭਵਿੱਖ ਜਿਹੜਾ ਹੈ, ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਉਹਦੇ ਵਿੱਚ ਇਸ ਤਰ੍ਹਾਂ ਦੇ ਪੜ੍ਹੇ ਲਿਖੇ ਔਰ ਤਜਰਬਾਕਾਰ ਲੋਕਾਂ ਦੀ ਬਹੁਤ ਲੋੜ ਹੈ। ਇਸੇ ਕਰਕੇ ਬਸਪਾ ਔਰ ਅਕਾਲੀ ਦਲ ਨੇ ਇਹਨਾਂ ਨੂੰ ਜਿਹੜਾ ਆਪਣਾ ਨੋਮੀਨੀ ਬਣਾਇਆ। ਮੈਂ ਆਪਣੇ ਸਾਰੇ ਕੁਲੀਗਸ ਦਾ ਧੰਨਵਾਦ ਕਰਦਾ। ਮੇਰੇ ਨਾਲ ਡਿਸਟ੍ਰਿਕਟ ਪ੍ਰੈਜ਼ੀਡੈਂਟ ਸ਼੍ਰੋਮਣੀ ਅਕਾਲੀ ਦਲ ਸੁਰਿੰਦਰ ਕੰਵਰ ਮੰਟੂ ਜੀ ਨੇ ਆਪਣੇ ਸਾਥੀਆਂ ਦੇ ਨਾਲ, ਔਰ ਇਹਨਾਂ ਨੇ ਵੀ ਆਪਣੀ ਮਿਹਨਤ ਦੇ ਸਦਕਾ ਇਹ ਪੂਰੇ ਜ਼ਿਲ੍ਹੇ ਦੇ ਅੰਦਰ ਆਪਣਾ ਜਿਹੜਾ ਹੈ ਉਹ ਪ੍ਰਚਾਰ ਕਾਰਜ ਕਰ ਰਹੇ ਨੇ। ਤੋ ਮੇਰੇ ਵੱਲੋਂ ਸ਼ੁਭਕਾਮਨਾਵਾਂ।
ਵੀ ਅਸੀਂ ਉਸੇ ਵਿਚਾਰਧਾਰਾ ਸੀ। ਔਰ ਇਹ ਬਾਰ ਐਸੋਸੀਏਸ਼ਨ ਜਾਣਦੀ ਹੈ, ਸ਼ੁਕਲਾ ਜੀ ਕਦੀ ਰਾਜਨੀਤਿਕ ਦ੍ਰਿਸ਼ਟੀਕੋਣ ਨਾਲ ਕਦੀ ਗੱਲ ਨਹੀਂ ਕਰਦੇ, ਸਿੱਧੀ ਸਪਾਟ ਗੱਲ ਕਰਦੇ। ਇਹਨਾਂ ਨੂੰ ਵੀ ਮੈਂ ਦੇਖਿਆ ਪਿੰਡਾਂ 'ਚ ਫਿਰਦੇ, ਪੁਰੀ ਸਾਹਿਬ ਨੂੰ ਦੇਖਿਆ ਪਿੰਡ, ਵੱਡੇ ਪੁਰੀ ਸਾਹਿਬ, ਉਹਨਾਂ ਨੂੰ ਵੀ ਦੇਖਿਆ ਪਿੰਡਾਂ 'ਚ ਫਿਰਦੇ। ਔਰ ਅਸੀਂ ਵੀ, ਮੈਂ ਵੀ ਉਸ ਵੇਲੇ ਅਗੇਂਸਟ ਮਾਸਟਰ ਮੋਹਨ ਲਾਲ ਸੀ ਇਲੈਕਸ਼ਨ।
ਐਸੋਸੀਏਸ਼ਨ ਦੇ ਪ੍ਰਧਾਨ ਔਰ ਉਹਨਾਂ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ, ਸਮੂਹ ਵਕੀਲ ਸਾਹਿਬਾਨ, ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਨੂੰ ਵਿਧਾਨ ਸਭਾ ਹਲਕਾ ਪਠਾਨਕੋਟ ਵਿੱਚ ਇੱਕ ਵੱਡਾ ਹੁੰਗਾਰਾ ਮਿਲਿਆ। ਜਦੋਂ ਸਾਡੇ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੇ ਸਾਂਝੇ ਉਮੀਦਵਾਰ ਐਡਵੋਕੇਟ ਜੋਤੀਪਾਲ ਭੀਮ ਜੀ ਨੂੰ ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਸਮੂਹ ਆਨਰੇਬਲ ਮੈਂਬਰਸ ਵੱਲੋਂ ਜਿਹੜਾ ਸਮਰਥਨ ਦੇਣ ਦਾ ਉਹਨਾਂ ਨੂੰ ਐਲਾਨ ਕੀਤਾ, ਔਰ ਮੈਂ ਜਦੋਂ ਅੱਜ ਜੋਤੀਪਾਲ ਭੀਮ ਜੀ ਨਾਲ ਇਸ ਬਾਰ ਐਸੋਸੀਏਸ਼ਨ 'ਚ ਆਇਆ ਤਾਂ ਜਿਹੜਾ ਉਤਸ਼ਾਹ ਮੈਂ ਇਹਨਾਂ ਦੇ ਸਾਥੀਆਂ ਵੱਲੋਂ ਅੱਜ ਦੇਖਿਆ, ਤੇ ਅੱਜ ਇਹ ਮਹਿਸੂਸ ਹੋ ਗਿਆ ਕਿ ਜਿੱਥੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਨੀ ਤੈਅ ਹੈ, ਉੱਥੇ ਹਲਕਾ ਪਠਾਨਕੋਟ ਵਿੱਚ ਜੋਤੀਪਾਲ ਭੀਮ ਦੀ ਜਿੱਤ ਵੀ ਤੈਅ ਹੈ। ਮੈਂ ਸਮੂਹ ਬਾਰ ਐਸੋਸੀਏਸ਼ਨ ਦੇ ਵਕੀਲਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਸਹਿਯੋਗ ਦੇਣ ਦਾ ਜੋ ਐਲਾਨ ਕੀਤਾ, ਔਰ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਸ਼੍ਰੀ ਜੋਤੀਪਾਲ ਭੀਮ ਐਡਵੋਕੇਟ ਜਿਹੜੇ ਨੇ ਉਹ ਕਾਮਯਾਬ ਹੋਣ। ਸਾਡੇ ਦਰਮਿਆਨ ਸ਼੍ਰੀ ਅਸ਼ੋਕ ਸ਼ਰਮਾ ਜੀ, ਸਾਬਕਾ ਵਿਧਾਇਕ ਔਰ ਤੁਹਾਡੇ ਐਡਵੋਕੇਟ ਸਾਥੀ ਨੇ, ਔਰ ਜਿਨ੍ਹਾਂ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜ਼ਿਲ੍ਹਾ ਪਠਾਨਕੋਟ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਇੰਚਾਰਜ ਵੀ ਨਿਯੁਕਤ ਕੀਤਾ। ਮੈਂ ਉਹਨਾਂ ਦਾ ਵੀ ਇੱਥੇ ਆਉਣ ਤੇ ਸਵਾਗਤ ਕਰਦਾ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
आभारी रहेंगे। यहाँ का प्यार देख के आपकी बार एसोसिएशन का मुझे भी इतना गर्व फील हो रहा है कि ज्योतिपाल जी को एक ऐसा इनमें देखा कि इनमें एक जुनून था। वो हमारी गठबंधन, जो हमारा बहुजन समाज पार्टी और शिरोमणि अकाली दल का जो गठबंधन हुआ, उन्होंने इसमें से यही चीज़ें एक देखी कि ये हर एक इंसान के साथ, चाहे वो किसी भी वर्ग का हो, वो उनके साथ ऐसे चलते हैं। यही चीज़ देख के उन्होंने इनको चुना और इनको साझा एक गठजोड़ का उम्मीदवार इनको घोषित किया। सो आज हम इनके साथ मिलके इनकी खूबियाँ देख के, जैसे ये हर घर के अंदर जा रहे हैं, हर वर्ग के पास जा रहे हैं और जहाँ भी जाते हैं हमें बहुत सी आगे से इत्मीनान से जो लोगों का इतना प्रभाव दिखने को मिल रहा है। मैं सबका धन्यवाद करता हूँ और मुझे आशा है कि आप लोगों का प्यार देख के मुझे लगता है कि जैसे यहाँ बहुत से एडवोकेट्स आपने, वकील साहब ने बहुत कुछ किया, इनके लिए जो जो बताया, मैं क्या इतनी खूबियाँ आपने बताई हैं और मुझे लगता है कि अब कोई हमें शंका नहीं रह गई और ज्योतिपाल जी जीत कर विधानसभा में जाएंगे और वहाँ पर जाकर हमारे पठानकोट का नाम रोशन करेंगे और सबका नुमाइंदा बन के वहाँ पर सबके कार्य करेंगे। जय भीम, जय भारत, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਬਾਰ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਉਹ ਦੋ ਪਾਰਟੀਆਂ ਵੱਲੋਂ, ਇੱਕ ਨਹੀਂ ਦੋ ਪਾਰਟੀਆਂ ਵੱਲੋਂ ਟਿਕਟ ਲੈ ਕੇ ਆਏ ਆ। ਬਹੁਤ ਵੱਡੀ ਮਾਣ ਵਾਲੀ ਤੇ ਖੁਸ਼ੀ ਵਾਲੀ ਗੱਲ ਹੈ। ਮੈਂ ਆਮ ਆਦਮੀ ਪਾਰਟੀ ਦੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਲੀਗਲ ਵਿੰਗ ਹੈ, ਪਰ ਇਸ ਦੇ ਬਾਵਜੂਦ ਵੀ ਮੈਨੂੰ ਇੱਕ ਅਖਲਾਕੀ ਫਰਜ਼ ਮਹਿਸੂਸ ਹੋਇਆ ਕਿ ਮੇਰਾ ਭਰਾ ਟਿਕਟ ਲੈ ਕੇ ਆਇਆ ਤੇ ਮੇਰਾ ਫਰਜ਼ ਬਣਦਾ ਹੈ ਕਿ ਮੈਂ ਉਹਦੀ ਜਿਹੜੀ ਹਮਾਇਤ ਕਰਾਂ ਤੇ ਦਿਲੋਂ ਚਾਹੁੰਦੀ ਹਾਂ ਕਿ ਉਹ ਜਿੱਤ ਕੇ ਤੇ ਪਠਾਨਕੋਟ ਦਾ ਐਮਐਲਏ ਜਿਹੜਾ ਬਣੇ।
Office bearers and my dear colleagues and guests. ਅੱਜ ਬੜਾ ਪਲੇਜ਼ੈਂਟ ਜਿਹੀ ਗੱਲ ਲੱਗ ਰਹੀ ਹੈ ਕਿ we are welcoming our own member Jyotipal as candidate of Akali Baspa Party for the legislature, incoming legislature elections. ਕੱਲ੍ਹ ਦੀ ਗੱਲ ਲੱਗਦੀ ਹੈ ਕਿ ਜੋਤੀ ਨਵਾਂ ਨਵਾਂ ਵਕਾਲਤ ਚ ਆਇਆ। He is very dear and close to me. ਬਹੁਤ ਮੇਰਾ ਬਹੁਤ ਪਿਆਰ ਹੈ ਜੋਤੀ ਨਾਲ। ਔਰ ਬੜੇ ਥੋੜ੍ਹੇ ਸਮੇਂ 'ਚ ਜੋਤੀਪਾਲ ਨੇ ਆਪਣੀ